ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਦੇਸ਼ ਦੁਨੀਆ, ਮੈਂ ਹਾਂ ਜੀ ਸੁਰਿੰਦਰ ਸ਼ਿੰਦਾ। ਅੱਜ ਅਸੀਂ ਪਹੁੰਚੇ ਹਾਂ ਜੀ ਚੰਡੀਗੜ੍ਹ ਰੋਡ ਤੇ ਵਰਧਮਾਨ ਦੇ ਸਾਹਮਣੇ ਜੋ ਇੱਕ ਗਰਾਊਂਡ ਆ, ਉਹਦੇ ਵਿੱਚ ਮੇਲਾ ਲੱਗਿਆ ਹੋਇਆ ਵਾ। ਦੇਖ ਸਕਦੇ ਹੋ ਮੇਰੇ ਪਿੱਛੇ ਇੱਥੇ ਹਰ ਚੀਜ਼ ਮੌਜੂਦ ਆ ਲੋਕਾਂ ਦੇ ਮਨੋਰੰਜਨ ਵਾਸਤੇ। ਬੁਰਜ ਖਲੀਫਾ, ਲੰਡਨ ਵਰਗੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆ ਮੇਰੇ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਆ ਲੰਡਨ ਦਾ ਜਿਹੜਾ ਗੇਟ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਲਗਾਤਾਰ ਤਸਵੀਰਾਂ ਵਿੱਚ ਲੋਕਾਂ ਦੇ ਮਨੋਰੰਜਨ ਦੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ। ਲਗਾਤਾਰ ਇੱਕ ਮਹੀਨਾ ਲਗਾਤਾਰ ਮੇਲਾ ਚੱਲਣਾ। ਆਪਣੇ ਬੱਚਿਆਂ ਨੂੰ ਆਪ ਆਓ, ਬੱਚੇ ਲੈ ਕੇ ਆਓ ਤੇ ਆਪਣਾ ਮਨੋਰੰਜਨ ਵਾਸਤੇ ਤੁਹਾਡੇ ਵੈਸ਼ਨੋ ਦੇਵੀ ਦਾ ਮੰਦਿਰ ਵੀ ਬਣਾਇਆ ਗਿਆ ਵਾ ਇੱਥੇ, ਜਿੱਥੇ ਦੇਖ ਸਕਦੇ ਹੋ ਤਸਵੀਰਾਂ 'ਚ ਤੁਸੀਂ। ਲੋਕਾਂ ਦੇ ਜਿਹੜੇ ਨਹੀਂ ਜਾ ਸਕਦੇ, ਉਹ ਵੀ ਇੱਥੇ ਦਰਸ਼ਨ ਕਰ ਸਕਦੇ ਆ ਮਾਤਾ ਵੈਸ਼ਨੋ ਦੇਵੀ ਦੇ। ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਲਗਾਤਾਰ ਦਿਖਾ ਰਹੇ ਹਾਂ। ਜ਼ੂਮ ਤੇ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਾਤਾ ਵੈਸ਼ਨੋ ਦੇਵੀ ਦੇ ਮੰਦਿਰ ਦੀਆਂ, ਦੇਖ ਸਕਦੇ ਹੋ ਤੁਸੀਂ। ਤੇ ਲਗਾਤਾਰ ਤੁਹਾਨੂੰ ਦਿਖਾਵਾਂਗੇ, ਇੱਕ ਮਹੀਨਾ ਇਹ ਲਗਾਤਾਰ ਚੱਲਣਾ ਵਾ ਤੇ ਤੁਸੀਂ ਦੇਖਦੇ ਰਹੋ ਚੈਨਲ ਦੇਸ਼ ਦੁਨੀਆ।
ਹਾਂਜੀ ਮੈਡਮ, ਤੁਸੀਂ ਅੱਜ ਆਏ ਹੋ, ਕਿਵੇਂ ਮਹਿਸੂਸ ਕਰ ਰਹੇ ਹੋ?
ਹਾਂਜੀ, ਸਾਨੂੰ ਬਹੁਤ ਅੱਛਾ ਲੱਗਾ। ਬਹੁਤ ਜ਼ਿਆਦਾ ਇੰਜੋਏ ਕੀਤਾ। ਅਸੀਂ ਫੈਮਿਲੀ ਨਾਲ ਆਏ ਹਾਂ, ਸਾਡੀ ਸਾਰੀ ਫੈਮਿਲੀ ਨੇ ਬਹੁਤ ਅੱਛਾ ਇੰਜੋਏ ਕੀਤਾ। ਸਾਨੂੰ ਬਹੁਤ ਹੀ ਅੱਛਾ ਲੱਗਾ ਔਰ ਅਸੀਂ ਹਰ ਵਾਰੀ ਆਉਂਦੇ ਹਾਂ।
ਕਿਵੇਂ ਇਹ ਜਿਹੜੀ ਚੀਜ਼ ਹੈ, ਕਪੂਰ ਜੀ ਵੱਲੋਂ ਪਹਿਲੀ ਵਾਰ ਲੈ ਕੇ ਆਂਦੀ ਗਈ ਹੈ।
ਹਾਂਜੀ, ਹਾਂਜੀ।
ਜਿਵੇਂ ਲੰਡਨ ਬ੍ਰਿਜ ਹੋ ਗਿਆ ਜਾਂ ਵੈਸ਼ਨੋ ਦੇਵੀ ਦਰਬਾਰ ਹੋ ਗਿਆ।
ਹਾਂਜੀ, ਹਾਂਜੀ, ਸਾਨੂੰ ਮੱਥਾ ਟੇਕ ਕੇ ਮਾਤਾ ਦੇ ਉੱਥੇ ਭਵਨ ਤੇ ਬਹੁਤ ਅੱਛਾ ਲੱਗਾ ਸਾਰਿਆਂ ਨੂੰ ਹੀ। ਮੇਨ ਅਸੀਂ ਮਾਤਾ ਦੇ ਭਵਨ ਤੇ ਮੱਥੇ ਕਰਕੇ ਹੀ ਆਏ ਹਾਂ, ਪਰ ਸਾਨੂੰ ਸਾਰੀ ਫੈਮਿਲੀ ਨੂੰ ਬਹੁਤ ਅੱਛਾ ਲੱਗਾ।
ਹੋਰ ਵੀ ਕਿਹੜੀ ਇੱਥੇ ਨਵੀਂ ਚੀਜ਼ ਦੇਖੀ ਜਾਂ ਤੁਸੀਂ ਕਿਵੇਂ ਕਰ ਰਹੇ ਹੋ?
ਸਾਰਾ ਕੁਝ ਹੀ ਆਲਮੋਸਟ ਨਵਾਂ ਹੀ ਸੀਗਾ ਤੇ ਅੱਗੇ ਇਦਾਂ ਦੇ ਮੇਲੇ ਨਹੀਂ ਹੁੰਦੇ ਸੀਗੇ, ਪਰ ਇਹ ਮੇਲਾ ਬਹੁਤ ਅੱਛਾ ਲੱਗਾ ਸਾਨੂੰ। ਹਾਂਜੀ।
ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ
ਕਿ ਹਾਂਜੀ, ਇੱਥੇ ਵਿਜ਼ਿਟ ਕਰਨ, ਬਹੁਤ ਅੱਛਾ ਵੈ। ਮੈਂ ਤਾਂ ਕਹਾਂਗੀ ਕਿ ਸਾਰੇ ਜਣੇ ਆਉਣ। ਇਹ ਵੇ ਕਿ ਅਸੀਂ ਆਪਣੇ ਬੱਚਿਆਂ ਨੂੰ ਥੋੜਾ ਟਾਈਮ ਵੀ ਦੇ ਪਾਉਂਦੇ ਹਾਂ, ਸਾਰੀ ਫੈਮਿਲੀ ਅਸੀਂ ਆਪਣੇ ਬੱਚਿਆਂ ਨੂੰ ਥੋੜਾ ਟਾਈਮ ਵੀ ਦੇ ਪਾਉਂਦੇ ਹਾਂ। ਬਹੁਤ ਅੱਛਾ ਲੱਗਾ। ਓਕੇ।
ਟਾਵਰ, you know, ਆਪਣਾ ਡਿਜ਼ਨੀ ਵਰਲਡ ਸਿੰਗਾਪੁਰ ਤੋਂ ਹੋਰ ਵੀ ਕਈ ਕਈ ਨਵੀਆਂ ਚੀਜ਼ਾਂ ਦੀ ਥੀਮਾਂ ਇੱਥੇ ਲੈ ਕੇ ਆਏ ਹਾਂ ਲੁਧਿਆਣਾ ਵਾਸੀਆਂ ਲਈ ਕਿ ਲੋਕਾਂ ਨੂੰ ਇਸ ਦੇ ਵਿੱਚ ਦੇਖਣ ਤੇ ਬਹੁਤ ਚੀਜ਼ਾਂ ਮਿਲਣਗੀਆਂ। ਇਸ ਤੇ ਤੁਹਾਨੂੰ ਰਾਜਸਥਾਨ ਦਾ ਫੂਡ, ਬੰਗਲੌਰ ਦਾ, ਕਈ ਜਗ੍ਹਾ ਤੋਂ, ਬਾਹਰਲੀ ਜਗ੍ਹਾ ਤੋਂ ਫੂਡ ਦੇ ਸਟਾਲਸ ਆਏ ਨੇ, ਜੋ ਸਟਾਲਸ ਤੁਸੀਂ ਪਹਿਲੇ ਲੁਧਿਆਣਾ ਵਾਸੀਆਂ ਲਈ ਨਹੀਂ ਦੇਖੇ ਹੋਣੇ। ਕਈ ਬ੍ਰਾਂਡਡ ਡੋਮਿਨੋਜ਼ ਵਗੈਰਾ ਦੇ, ਪੀਜ਼ਾ ਵਗੈਰਾ ਦੇ ਸਟਾਲਸ ਵੀ ਲੱਗੇ ਨੇ, ਜਿਹੜੇ ਤੁਸੀਂ ਮੇਲੇ ਦੇ ਵਿੱਚ ਆ ਕੇ ਉਸ ਦਾ ਇੰਜੋਏ ਕਰ ਸਕਦੇ ਹੋ। ਤੇ ਲੋਕਾਂ ਦੇ ਲਈ ਵਿਦੇਸ਼ੀ ਰਾਈਡਾਂ ਲੈ ਕੇ ਆਏ ਆ, ਕਈ ਸ਼ਾਪਿੰਗ ਦੇ ਸਟਾਲਸ ਲੈ ਕੇ ਆਏ ਆ, ਦਿੱਲੀ ਤੋਂ ਮਸ਼ਹੂਰ ਖਿਡੌਣਿਆਂ ਦੀ ਦੁਕਾਨਾਂ ਲੈ ਕੇ ਆਏ ਆ, ਜਿਸ ਵਿੱਚ ਬੱਚਾ, ਵੱਡੇ, ਬੂੜ੍ਹੇ, ਬੱਚੇ ਸਾਰਿਆਂ ਲਈ ਅਸੀਂ ਕੁਛ ਨਾ ਕੁਛ ਖਰੀਦਦਾਰੀ ਵੀ ਕਰ ਸਕਦੇ ਨੇ, ਆਪਣੇ ਹੋਮ ਡਿਕੋਰ ਦਾ ਸਮਾਨ ਵੀ ਖਰੀਦ ਸਕਦੇ ਨੇ। ਤੇ ਹੋਰ ਵੀ ਇਸ ਜਗ੍ਹਾ ਤੇ ਆ ਕੇ ਦੁਬਈ ਜਿਹੜੇ ਕੋਈ ਆਪਣਾ ਵੀਜ਼ਾ ਵਗੈਰਾ ਨਹੀਂ ਲੱਗਦਾ, ਉਹ ਇੱਥੇ ਆ ਕੇ ਆਪਣੇ ਦੁਬਈ ਦੇ ਪੂਰੇ ਨਜ਼ਾਰੇ ਲੈ ਸਕਦੇ ਨੇ। ਜੇ ਕਿਸੇ ਨੇ ਬੁਰਜ ਖਲੀਫਾ, ਅਲਫਾ ਟਾਵਰ ਵਗੈਰਾ ਨਹੀਂ ਦੇਖਿਆ, ਉਹ ਇੱਥੇ ਆ ਕੇ ਦੇਖ ਸਕਦੇ ਨੇ। ਤੇ ਮੈਂ ਇਸ ਦੀ ਟਾਈਮਿੰਗ ਜਿਹੜੀ ਹੋਊਗੀ ਸਰ, ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ ਰਹੂਗੀ। ਦਲਜੀਤ ਸਿੰਘ ਭੋਲਾ ਐਮਐਲਏ ਸਾਹਿਬ ਵੱਲੋਂ ਇਹਦੀ ਓਪਨਿੰਗ ਕਰਵਾਈ ਗਈ ਹੈ। ਇਸ ਦੀ ਅੱਜ ਤੋਂ ਸ਼ੁਰੂਆਤ ਕੀਤੀ ਗਈ ਹੈ ਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ, ਵੱਧ ਤੋਂ ਵੱਧ ਇਸ ਚੀਜ਼ ਦਾ ਆ ਕੇ ਆਨੰਦ ਮਾਣੋ।
ਮਾਤਾ ਵੈਸ਼ਨੋ ਦੇਵੀ ਦਾ ਦਰਬਾਰ ਬਣਾਇਆ ਗਿਆ ਹੈ, ਇਹਦੀ ਖਾਸੀਅਤ ਕੀ ਹੈਗੀ ਹੈ?
ਸਰ, ਇੱਥੇ ਮਾਤਾ ਵੈਸ਼ਨੋ ਦੇਵੀ ਦਰਬਾਰ ਦੇ ਵਿੱਚ ਇਹ ਖਾਸੀਅਤ ਹੈ ਕਿ ਕਈ ਬਜ਼ੁਰਗ ਜਿਹੜੇ ਉੱਥੇ ਨਹੀਂ ਜਾ ਸਕਦੇ ਜਾਂ ਸਰਦੀਆਂ ਤੇ ਗਰਮੀਆਂ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ ਜਾਂ ਜਿਹੜਾ ਖਰਚਾ ਇੰਨਾ ਨਹੀਂ ਕਰ ਸਕਦੇ, ਉਹਨਾਂ ਲਈ ਅਸੀਂ ਫ੍ਰੀ ਵੈਸ਼ਨੋ ਦੇਵੀ ਦੀ ਯਾਤਰਾ ਲੈ ਕੇ ਆਏ ਹਾਂ, ਜਿਸ ਵਿੱਚ ਲੋਕ ਆ ਕੇ ਆਨੰਦ ਮਾਣ ਸਕਦੇ ਨੇ। ਇਸ ਵਿੱਚ ਤੁਸੀਂ ਅਰਧ ਕੁਵਾਰੀ, ਹਾਥੀ ਮੱਥਾ, ਭੈਰੋ ਘਾਟੀ, ਚੜ੍ਹਾਈ, ਬਾਣ ਗੰਗਾ, ਸਭ ਕੁਝ ਤੁਹਾਨੂੰ ਸੇਮ ਐਜੂਅਲ ਵੈਸ਼ਨੋ ਦੇਵੀ ਦੀ ਯਾਤਰਾ ਵਾਂਗ ਦੇਖਣ ਨੂੰ ਮਿਲੂਗਾ, ਜਿਸ ਨਾਲ ਕਿ ਅਸੀਂ ਆਪਣੇ ਹਿੰਦੂਆਂ ਦੀ ਪ੍ਰਤੀਕਿਰਤੀ ਨੂੰ ਸਮਿਲਿਤ ਕਰਦੇ ਹੋਏ ਤੁਸੀਂ ਤੇ ਹਰ ਇੱਕ ਚੀਜ਼ ਦੇ ਤੁਹਾਨੂੰ ਵੈਸ਼ਨੋ ਦੇਵੀ ਯਾਤਰਾ 'ਚ ਪੂਰੀ ਚੜ੍ਹਾਈ ਦੇਖਣ ਨੂੰ ਮਿਲੂਗੀ। ਇਹ ਯਾਤਰਾ ਦੀ ਜੋ ਆਪਣਾ ਸਾਈਜ਼ ਹੈ, 140 ਫੁੱਟ ਹੈ, ਜਿਸ ਵਿੱਚ ਲੁਧਿਆਣਾ ਵਾਸੀਆਂ ਲਈ ਸਭ ਨਾਲੋਂ ਵੱਡੀ ਯਾਤਰਾ ਹੋਊਗੀ ਮਾਂ ਵੈਸ਼ਨੋ ਦੇਵੀ ਦੀ ਤੇ ਇਸ ਦਾ ਆ ਕੇ ਆਨੰਦ ਮਾਣ ਸਕਦੇ ਨੇ।
ਸਰ, ਇਹ ਕਦ ਤੱਕ ਜਾਰੀ ਰਹੂਗੀ? ਕਦ ਤੱਕ ਜਾਰੀ ਰਹੂਗੀ?
ਇਹ ਸਰ ਇੱਕ ਮਹੀਨਾ ਇੱਥੇ ਜਾਰੀ ਰਹੂਗਾ, ਪਰ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਆ ਕੇ ਇਸ ਦਾ ਆਨੰਦ ਮਾਣੋ। ਰਸ਼ ਸ਼ੁਰੂ ਹੋਣ ਤੋਂ ਪਹਿਲੇ ਪਹਿਲੇ ਆ ਕੇ ਇਸ ਦੀ ਆਪਣੀ ਦਰਦ ਕਰਨ। ਇਸ ਵਿੱਚ ਹੋਰ ਵੀ ਰੋਜ਼ ਤੋਂ ਰੋਜ਼ ਨਵੇਂ ਖੇਲ ਕਰਵਾਏ ਜਾਣਗੇ, ਜਿੱਦਾਂ ਕਠਪੁਤਲੀ ਸ਼ੋਅ, ਤੇ ਇਸ ਵਿੱਚ ਤੁਹਾਨੂੰ ਕਈ ਜਾਨਵਰ ਵੀ ਦੇਖਣ ਨੂੰ ਮਿਲੂਗੇ, ਜਿੱਦਾਂ ਡਾਇਨਾਸੌਰ, ਗੁਰਿੱਲਾ ਤੇ ਹੋਰ ਵੀ ਕਈ ਤੁਹਾਨੂੰ ਸੁਪਰਮੈਨ ਵਗੈਰਾ ਦੇ ਡਰੈਸਿਸ ਵਾਲੇ ਕਰਤੱਵ ਕਰਦੇ ਹੋਏ, ਉਹ ਵੀ ਤੁਹਾਨੂੰ ਕਈ ਫਿਲਮਾਂ ਦੇ ਸ਼ੋਜ਼ ਵੀ ਦੇਖਣ ਨੂੰ ਮਿਲਣਗੇ। ਤੇ ਇਸ ਵਿੱਚ ਤੁਹਾਨੂੰ ਬਾਹਰਲਾ ਸੈਲਫੀ ਪੁਆਇੰਟ ਵੀ ਮਿਲੂਗਾ। ਜਿਵੇਂ ਅਸੀਂ ਫੋਟੋ ਸ਼ੂਟ ਵਗੈਰਾ ਕਰਵਾਉਣ ਲਈ ਜਾਂ ਪ੍ਰੀ ਵੈਡਿੰਗ ਕਰਾਉਣ ਲਈ ਸਾਨੂੰ ਅਲੱਗ-ਅਲੱਗ ਸ਼ਹਿਰਾਂ 'ਚ ਜਾਣਾ ਪੈਂਦਾ ਵਾ, ਉਹ ਫੋਟੋ ਬੂਥ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ, ਜਿਸ ਵਿੱਚ ਲੋਕਾਂ ਦੇ ਆਪਣਾ ਆ ਕੇ ਪ੍ਰੀ ਵੈਡਿੰਗ ਵੀ ਕਰਵਾ ਸਕਦੇ ਤੇ ਫੋਟੋ ਸ਼ੂਟ ਵੀ ਕਰਵਾ ਸਕਦੇ, ਉਹ ਵੀ ਫ੍ਰੀ।
ਕਿੰਨਾ ਕੁ ਹੁੰਗਾਰਾ ਮਿਲ ਰਿਹਾ ਸਰ?
ਸਰ, ਬਹੁਤ ਅੱਛੀ ਅੱਜ ਓਪਨਿੰਗ ਕੀਤੀ ਹੈ ਤੇ ਐਮਐਲਏ ਸਾਹਿਬ ਵੱਲੋਂ ਕਰਵਾਈ ਗਈ ਹੈ ਤੇ ਬਹੁਤ ਅੱਛਾ ਲੋਕਾਂ ਦਾ ਰਿਸਪਾਂਸ ਮਿਲ ਰਿਹਾ, ਤੁਸੀਂ ਦੇਖ ਹੀ ਰਹੇ ਹੋ ਸਾਰੇ ਲੋਕ। ਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ, ਵੱਧ ਤੋਂ ਵੱਧ ਆ ਕੇ ਇਸ ਦਾ ਆਨੰਦ ਮਾਣੋ।
ਸੇਫਟੀ ਦੇ ਕੀ?
ਸੇਫਟੀ ਦੇ ਸੀਸੀਟੀਵੀ ਲਗਾਏ ਗਏ ਨੇ ਸਰ, ਪੁਲਿਸ ਚੌਂਕੀ ਅੰਦਰ ਬਣਾਈ ਗਈ ਹੈ। ਸਿਕਿਉਰਿਟੀ ਦੇ ਪ੍ਰਬੰਧ ਲਈ ਸਿਕਿਉਰਿਟੀ ਗਾਰਡ ਖੜੇ ਨੇ, ਗੇਟਾਂ ਤੇ ਬਾਊਂਸਰ ਖੜੇ ਕੀਤੇ ਗਏ ਨੇ ਤੇ ਹੋਰ ਵੀ ਪ੍ਰੋਪਰ ਪੂਰੀ ਪ੍ਰਾਪਰਟੀ ਸਿਕਿਉਰਿਟੀ ਦੀ ਪ੍ਰਬੰਧ ਕੀਤੇ ਗਏ ਨੇ। ਗਰਾਊਂਡ ਦੇ ਵਿੱਚ ਏਸੀ, ਪੱਖੇ ਸਾਰਾ ਕੁਝ ਲਗਾਇਆ ਗਿਆ। ਏਅਰ ਕੂਲ ਮੇਲਾ ਵਾ, ਜਿਸ ਵਿੱਚ ਬੱਚਿਆਂ ਨੂੰ ਕਿਸੇ ਵੀ ਚੀਜ਼ ਦੀ, ਵੱਡੇ ਬਜ਼ੁਰਗਾਂ ਜਾਂ ਬੱਚਿਆਂ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ।
ਤੇ ਫਾਇਰ ਦਾ ਵੀ ਪੂਰਾ ਇੰਤਜ਼ਾਮ ਹੈ?
ਸਰ, ਫਾਇਰ ਦੇ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ। ਪੀਡਬਲਯੂ ਵੱਲੋਂ ਐਨਓਸੀ ਲੈ ਕੇ ਉਸ ਤੋਂ ਬਾਅਦ ਝੂਲਿਆਂ ਨੂੰ ਚਾਲੂ ਕੀਤਾ ਗਿਆ।